ਹਾਂਜੀ ਮਿੱਤਰੋ, ਲੱਗ ਗਿਆ ਸੀ ਆਪਣਾ ਟਰਾਂਸਫਾਰਮਰ ਨਵਾਂ 25 ਦਾ ਧਰਤਾ। ਤੇ ਉਸ ਤੋਂ ਬਾਅਦ ਅੱਜ ਆਪਾਂ ਕੰਮ ਕਰ ਰਹੇ ਸੀ ਥੋੜ੍ਹਾ ਜਿਹਾ ਪਾਈਪ ਦੇ ਜਿਹੜੇ ਸੁੰਡ ਜਿਹੇ ਨੇ, ਇਹ ਸਹੀ ਤਰੀਕੇ ਨਾਲ ਨਹੀਂ ਲੱਗੇ ਹੋਏ ਸੀ, ਕਿਉਂਕਿ ਮੋਟਰ ਵੱਡੀ ਪਾਈ ਆ, ਉਹਦਾ ਕੰਮ ਸਹੀ ਕਰ ਰਹੇ ਸੀ ਤੇ ਪਾਇਪ ਪੂਪ ਝਾੜ ਰਹੇ ਸੀ ਮਿਣ ਮਿਣ ਕੇ। ਤੇ ਦੇਖੋ ਕਿਵੇਂ ਚੰਗਿਆੜੇ ਨਿਕਲ ਰਹੇ ਨੇ ਮੇਰੇ ਵੀਰੋ, ਲਾਹ ਲਾਹ ਕੇ ਮਾਰਦੀ ਆ ਵੱਧ। ਲਾਈਟ ਦਾ ਵੀ ਕੰਮ ਸਿਰੇ ਹੀ ਹੁੰਦਾ, ਦੇਖ ਲਓ, ਇਹਨੂੰ ਕਹਿੰਦੇ ਨੇ ਵੈਲਡ। ਬੰਦੇ ਨੂੰ ਬਹੁਤ ਗੌਰ ਨਾਲ ਇਹ ਕੰਮ ਕਰਨਾ ਪੈਂਦਾ ਹੈਗਾ। ਤੇ ਪੂਰੇ ਚੰਗਿਆੜੇ ਕੱਢ ਰੱਖੇ ਨੇ ਐਨ।
ਹਾਂ, ਇੱਥੇ ਬੈਂਡੀ ਕੱਸਣੀ ਪਊ, ਉਹਦੇ ਵਰਗੀ ਪੱਕੇ ਵਾਲੀ ਬੈਂਡੀ।
ਐਂ ਧਰਦੇ ਐਂ ਲਮਕਾ ਦੇ ਬਸ।
ਹੈਂ? ਬੈਂਡੀ ਹੈਂ?
ਇੱਥੇ ਭਰਨੀ ਪਊਗੀ।
ਚੱਲ, ਚੱਲ। ਚਲ, ਬਸ, ਬਸ, ਬਸ।
ਥੋੜਾ ਚੱਲ, ਇਹ ਤਾਂ ਹੋ ਗਿਆ, ਪਾ ਕੇ ਦੇਖ ਲੈ ਨਟ, ਜੇ ਨਹੀਂ ਫੇਰ ਹਿਲਾ ਦੀਂ ਮਾੜਾ ਜਿਹਾ।
ਬਸ, ਬਸ, ਬਸ। ਬਸ ਬੇਟਾ, ਬਸ। ਲੈ ਨਟ। ਉਹ ਉੱਥੇ ਲਿਫਾਫਾ ਪਿਆ, ਚੱਕ ਲਿਆ। ਬਹਿਣ ਨਹੀਂ ਪੈਂਦਾ ਜੇ ਨਟ ਦੇ ਦਿੰਦਾ ਜੀ।
ਦੋ ਨਟ ਦੇ ਦੇ।
ਚੱਲ ਨਟ ਪਾ।
ਚੱਕੋ। ਚੱਕ ਲੈ ਬੋਬਰਾ। ਥੱਲੇ ਕਰ।
ਸਰ ਚਲੋ ਵੀ ਇੰਨੀ ਘਟਤੀ ਹਨਾ।
ਹੋਰ ਫਿਰ ਕੀ ਹੋਇਆ?
ਕਿਣਮਣ ਕਾਣੀ ਕਰ ਛੱਡੀ ਏ, ਕਰ ਛੱਡੀ ਏ ਰੱਬ ਨੇ। ਕਿਉਂ ਠੰਡ ਮੰਨਦਾ ਸਰੀਰ? ਗਿੱਲਮ ਗਿੱਲਾ ਕਰ ਗਿਆ ਕੇਰਾਂ ਰੱਬ ਥੋੜ੍ਹਾ ਜਿਹਾ। ਦੇਖੋ ਬਾਈ, 4 ਤਰੀਕ ਨੂੰ ਦੱਸਿਆ ਤੀ ਮੀਂਹ, ਥੋੜ੍ਹਾ ਥੋੜ੍ਹਾ ਆ ਗਿਆ। ਗਿੱਲਮ ਨਿਕਲਦੇ ਨੇ ਚੰਗਿਆੜੇ, ਐ ਪਾੜਨੀਆਂ ਪੈਂਦੀਆਂ ਨੇ ਪਾਈਪਾਂ। ਗੁਰਮੇਲ ਮਿਸਤਰੀ ਆ ਇਹ ਝੋਟਾ, ਲੱਲੂਆਣੇ ਵਾਲਾ ਗੁਰਮੇਲ ਕਹਿੰਦੇ ਨੇ ਇਹਨੂੰ। ਤੜਾਕ ਤੜਾਕ ਪੈਂਦੇ ਨੇ ਮਿੱਤਰੋ। ਲਾਉਨੇ ਆ ਪਾਈਪ ਅੱਜ ਖੇਤ ਬੋਬਰਾ ਬਣਾ ਕੇ। ਤੇ ਹੋ ਗਿਆ ਓਕੇ ਕੰਮ। ਲੈ ਵੀ ਕੱਸਦਾ ਏ ਕੇਰਾਂ ਹੁਣ ਇਹ ਤੇ। ਵਿੱਚੋਂ ਪੂਰਾ ਖੁੱਲ੍ਹਾ ਹੈ? ਹੈਂ? ਵੇਖ ਲਾ ਦੇ। ਐਦਾਂ ਆਊਗਾ ਫਿੱਟ।
ਝਾੜਨਾ ਹੀ ਪਊ। ਨਾਸਾਂ ਰਾਹੀਂ ਧੂੰਆਂ ਕੱਢਤਾ ਪਾਈਪ ਦੇ। ਇਹ ਆਏਂ ਆਊਗਾ, ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਨਾਸਾਂ ਥਾਈਂ, ਦੇਖ। ਇਹ ਹੁੰਦਾ ਨਾਸਾਂ ਥਾਈਂ ਧੂੰਆਂ ਕੱਢਣਾ। ਹੋਰ ਜਦੋਂ ਭੱਠਾ ਚੱਲਦਾ ਹੁੰਦਾ, ਐਂ ਆਉਂਦਾ। ਲਓ ਬਈ, ਲਾ ਤੀ ਸੀ। ਆਹ ਠੀਕ ਆ ਨਾ ਕਾਲੇ, ਰੰਗ ਆਪਦੇ ਆਪ ਹੀ ਹੋ ਜਾਂਦਾ। ਕੀ ਕਹਿੰਦੇ ਨੇ ਇਹਨੂੰ?
ਬੁੰਡ ਬੰਦ ਕਰ।
ਇੱਧਰ ਵੀਡੀਓ ਚੱਲੀ ਜਾਂਦੀ ਹੈ। ਕੀ ਕਹਿੰਦੇ ਨੇ ਇਹਨੂੰ? ਦੁਬਾਰੇ ਦੱਸ ਦੇ, ਕੱਟ ਦੂੰ।
Compound.
Compound. This is compound ਬਈ। ਕੰਪਾਊਂਡ ਬਿਨਾਂ ਕਹਿੰਦੇ ਕੰਮ ਮੋਰੀ ਬੰਦ ਕਰ ਦੇਣਾ ਕੱਲੀ ਕੱਲੀ ਕੰਪਾਊਂਡ।
ਮੋਰੀ ਬੰਦ ਕਰਨੀ। ਵੱਡੇ ਵੱਡਿਆਂ ਦੀਆਂ ਮੋਰੀਆਂ ਬੰਦ ਹੋਈਆਂ ਕਹਿੰਦੇ।
ਪਦ ਮੋਰੀ ਬੰਦ ਕਰ ਦਿੰਦਾ।
ਐਨਕਾਂ ਬੜੀਆਂ ਬੜੀਆਂ ਲਾਉਂਦਾ ਮਿਸਤਰੀ।
ਬਣਾ ਸੀ ਟੀ, ਕਹਿੰਦੇ ਟੀ ਬਣਾਉਂਦੇ ਤੜਕੇ ਦੇ।
ਰਾੜ ਖਿੱਚੂ ਜੰਤਰ।
ਲਾ ਲਓ।
ਹਾਂ, ਤੂੰ ਦੇਖ।
ਮਾੜਾ ਇੱਕ ਮਿੰਟ ਮੇਰੀ ਮੰਨ ਵੀ ਲੈ ਯਾਰ, ਮੇਰੀ
ਮੰਨਣਾ ਦੀ ਹੋਣਾ, ਦੱਸ।